ਸਭ ਤੋਂ ਪਹਿਲਾਂ ਸਰਪੰਚ ਸਾਹਿਬ ਜੀ ਤੇ ਮਨਦੀਪ ਜੀ ਨੂੰ ਜੀ ਮੇਲੇ 'ਚ ਪਹੁੰਚੋ, ਸਾਡੇ ਵੱਲੋਂ ਵੀ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਬਾਕੀ ਤੁਹਾਡੇ ਤੋਂ ਅਸੀਂ ਪ੍ਰੋਪਰ ਜਾਣਕਾਰੀ ਲੈਂਦੇ ਹਾਂ ਤੁਹਾਡੇ ਤੋਂ ਵੀ ਜਿਹੜੀ ਇਹ ਮੱਝ ਉਹੀ ਹੈ ਵੀ ਜਿਹੜੀ ਤੁਸੀਂ ਮੱਝ ਪਾਈ ਪਿਛਲੇ ਸਾਲ ਵਾਲੀ ਕਿ ਨਵੀਂ ਹੈ ਜੀ?
ਧੰਨਵਾਦ ਸਾਰੇ ਵੀਰ।
ਨਹੀਂ, ਇਹ ਉਹ ਮੱਝ ਹੈ ਜੀ ਆਪਣੀ ਫੋਰਡ ਵਿਜੇਤਾ
ਅੱਛਾ, ਫੋਰਡ ਵਿਜੇਤਾ ਜਿਹੜੀ BFA ਮੇਲੇ ਤੋਂ,
BFA ਮੇਲੇ ਤੋਂ।
ਪਿਛਲੀ ਵਾਰ ਦੀ ਚੈਂਪੀਅਨ ਆ ਨਾ ਇਹ।
ਮੇਲੇ ਤੋਂ ਜੀ।
ਹਾਂਜੀ ਹਾਂਜੀ। ਤੇ ਇਸ ਮੱਝ ਨੇ ਉਦੋਂ 19 ਲੀਟਰ 400 ਗ੍ਰਾਮ ਦੁੱਧ ਦੇ ਕੇ ਪਹਿਲਾ ਸਥਾਨ ਹਾਸਲ ਕੀਤਾ ਸੀ।
ਜੀ
ਤੇ ਐਰਕਾਂ ਫਿਰ ਅਗਲੇ ਸਾਲ 'ਚ ਉਸੇ ਟਾਈਮ ਤੇ ਪੂਰੇ ਪ੍ਰਬੰਧ ਟਾਈਮ ਤੇ ਸੂਈ ਮੱਝ ਜਿਹੜੀ ਇਹ ਮੇਲੇ ਵਿੱਚ ਹਾਜ਼ਰ ਆ।
ਜੀ।
ਠੀਕ ਹੈ ਜੀ।
ਐਰਕਾਂ ਦੇ ਮੇਲੇ ਨੇ ਚਲੋ ਨਵਾਂ ਇੱਕ ਪਿਰਤ ਪਾਈ ਆ, ਨਾ ਕੋਈ ਨਾਲ ਤੇ ਨਾ ਕੋਈ ਆਪਣਾ ਕਾੜਾ ਦੇ ਸਕਦਾ ਵਾ ਮੱਝਾਂ ਨੂੰ ਨਾਲ ਦੇ ਨਾਲ।
ਹਾਂਜੀ। ਠੀਕ ਹੈ ਜੀ।
ਨਹੀਂ ਨਹੀਂ, ਵਧੀਆ ਗੱਲ ਹੈ ਜੀ। ਇਹ ਕਿਉਂ ਨਹੀਂ ਆਪਾਂ ਨੈਚੁਰਲ ਦੁੱਧ ਕਢਾਈਏ।
ਹੁਣ ਮੱਝ ਨੇ ਆਪਣਾ ਆਪ ਕੋਈ ਵੀ ਸੱਜਣ ਆ ਆਣ ਕੇ ਮਗਰ ਮੱਝ ਦੀ ਚਵਾਈ ਚੈੱਕ ਕਰ ਲੇ, ਜਦੋਂ ਪੱਕੀਆਂ ਜਾਂ ਕੱਚੀਆਂ ਚਵਾਈਆਂ ਹੋਣੀਆਂ ਵਾ,
ਠੀਕ ਹੈ ਜੀ।
ਓਕੇ ਜੀ,
ਜਾਂ ਮੱਝ ਦੇ ਉੱਤੇ ਸਾਰੀ ਡਿਊਟੀ ਰੱਖ ਲੈ ਵੀ ਕੀ ਵੰਡ ਪਾਉਂਦੇ ਆ, ਕੀ ਚੀਜ਼ ਕਰਦੇ ਆ।
ਓਕੇ ਜੀ,
ਸਿੰਪਲ ਵੰਡ ਦੇ ਉੱਤੇ ਚੱਲਣ ਡਈ ਆ।
ਠੀਕ ਹੈ ਜੀ।
9 ਕਿਲੋ ਦੇ ਲਗਭਗ ਵੰਡ ਪੈਣ ਡਿਆ ਵਾ, ਅਜੇ ਇਹ ਤੋਂ ਉੱਤੇ ਨਹੀਂ ਛੇੜਿਆ ਵੰਡ, ਇੰਨਾ ਹੀ ਪੈਣ ਡਿਆ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਤੇ ਕੋਈ ਵੀ ਸੱਜਣ ਚੈੱਕ ਕਰ ਲੇ, ਫੋਰਡ ਵਿਜੇਤਾ ਮੱਝ ਆਪਣੀ, ਜੈਨੂਅਨ ਦੁੱਧ ਵਾਲੀ ਮੱਝ ਆ ਜੀ।
ਸੂਈ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਜੀ?
ਸੂਈ ਨੂੰ ਇਹਨੂੰ ਹੋ ਗਿਆ ਜੀ ਅੱਜ 26 ਦਿਨ ਆ, ਮੇਲੇ ਤੇ ਆ ਕੇ ਇੱਕ ਮਹੀਨਾ ਹੋ ਗਿਆ ਪੂਰਾ।
ਓਕੇ,
ਠੀਕ ਹੈ ਜੀ। ਤੇ ਮਤਲਬ ਤੁਸੀਂ ਫਿਰ ਮੇਲੇ ਦਾ ਕਰਕੇ ਉਹ ਹਿਸਾਬ ਨਾਲ ਗੱਭਣ ਕਰਾਈ ਆ?
ਹਾਂ, ਜਿੱਦਣ ਚੜੇ ਉਦੋਂ 26 ਦਿਨ ਹੀ ਆ ਜੀ। ਗੱਭਣ ਜਦੋਂ ਬੋਲ ਪਈ ਆ ਜੀ, ਗੱਭਣ ਹੋ ਗਈ ਆ।
ਹਾਂਜੀ।
ਠੀਕ ਆ ਵੀ।
ਜਦੋਂ ਵੀਰੇ ਤੇ ਮੇਲੇ ਤੋਂ ਗਏ ਸੀ, ਜਾਂਦੀ ਗੱਭਣ ਹੋ ਗਈ।
ਹਾਂ, ਜਾਂਦੀ ਗੱਭਣ ਹੋ ਗਈ।
ਚਲੋ ਜੀ, ਹੁਣ ਵੀ ਉਮੀਦ ਇਹੀ ਕਰਾਂਗੇ ਵੀ ਜਾਂਦੇ ਫਿਰ ਬਣ ਕੀ ਬਣ ਜੇ।
ਤੇ ਦੂਜੀ ਗੱਲ ਇਹ ਆ ਵੀ ਆਸ ਕਰਦੇ ਆ ਸ਼ਾਇਦ ਮੇਲੇ ਵਿੱਚ, ਚਲੋ ਅੱਗੇ ਪ੍ਰਮਾਤਮਾ ਦੇ ਹੱਥ ਹੁੰਦਾ ਵਾ, ਸ਼ਾਇਦ ਮੋਹਰਾ ਦੇ ਬਰਾਬਰ ਹੀ ਪਹੁੰਚੇ ਮੇਲੇ ਦੇ ਵਿੱਚ।
ਨਹੀਂ, ਬਹੁਤ ਵਧੀਆ ਗੱਲ ਹੈ ਜੀ ਵੀ ਇਹ ਦੁੱਧ
ਠੀਕ।
ਤੇ ਚਲੋ ਥੋੜਾ ਬਹੁਤਾ 19 21 ਦਾ ਫਰਕ ਰਹਿ ਜੇ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਇਹ ਆ ਵੀ ਮੱਝ ਵਜੂਦ ਵਾਲੀ ਮੱਝ ਹੈ।
ਕੱਢਣਾ ਵੀ ਚਾਹੀਦਾ ਕਿਉਂਕਿ ਆਪਣਾ ਪੰਜਾਬ ਦੀ ਬਰੀਡ ਆ। ਹਾਂਜੀ, ਇੱਕੋ ਚੰਗੀਆਂ ਮੱਝਾਂ ਆਮ ਹੀ ਘੱਟ ਹੀ ਨਿਕਲ ਕੇ ਬਾਹਰ ਆਉਂਦੀਆਂ ਆ ਤੇ ਬਹੁਤ ਵਧੀਆ ਤੁਸੀਂ ਚੰਗੀ ਮੱਝ ਸਾਂਭੀ ਹੋਈ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਬਾਕੀ ਸਾਰੇ ਬਾਈ ਮਨਦੀਪ ਨੂੰ ਜਾਂਦੇ। ਮਨਦੀਪ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੱਝ ਪ੍ਰਤੀ ਜੀ?
ਬਹੁਤ ਵਧੀਆ ਵੀਰ ਜੀ, ਮੇਲੇ 'ਚ ਆਇਆ, ਖੁਸ਼ੀ ਬਹੁਤ ਆ ਤੇ ਵਧੀਆ ਪ੍ਰਬੰਧ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਕੈਮਰੇ ਕੂਮਰੇ ਲੱਗੇ, ਅੱਗੇ ਨੂੰ ਕੈਮਰੇ ਵਧਾਏ ਹੋਏ ਆ ਵੀ
ਹਾਂਜੀ
ਹਾਂਜੀ ਹਾਂਜੀ ਹਾਂਜੀ, ਉਹੀ ਦੱਸ ਰਹੇ, ਬਹੁਤ ਵਧੀਆ ਪ੍ਰਬੰਧ ਤੇ
ਨੇ। ਠੀਕ ਹੈ ਜੀ।
ਠੀਕ ਆ ਜੀ। ਤੇ ਆਪਾਂ ਦੋ ਪਸ਼ੂ ਲੈ ਕੇ ਆਏ ਇਸ ਵਾਰੀ?
ਸਾਰੇ ਵੀਰਾਂ ਦੇ ਨਾਲ ਜਿਹੜਾ ਕਮੇਟੀ ਦਾ।
ਹਾਂਜੀ, ਦੋ ਪਸ਼ੂ ਲੈ ਗਏ।
ਜੇ ਦੂਜੀ ਮੱਝ ਹੈ ਜੀ ਇਹ ਬੈਠੀ ਜਿਹੜੀ ਆ?
ਇਹ ਸਲਮਾ ਮੱਝ ਹੈ ਜੀ ਸਾਡੀ ਆਪਣੀ ਮੇਰੀ ਮੱਝ ਹੈ।
ਅੱਛਾ, ਇਹ ਆਪਣੇ ਘਰ ਵਾਲੀ ਮੱਝ ਵੀ ਪਿਛਲੇ ਸਾਲ ਵੀ ਤੁਸੀਂ ਇਹ ਪਾਈ ਸੀ ਇਹ?
ਹਾਂਜੀ। ਨਹੀਂ ਨਹੀਂ, ਇਹ ਐਰਕਾ ਪਹਿਲੀ ਵਾਰ ਆਈ ਹੈ।
ਤੇ ਪਿਛਲੇ ਸਾਲ ਤੁਸੀਂ ਮੱਝਾਂ ਪਾਈਆਂ ਜਿਹੜੀਆਂ?
ਇਹਨੂੰ ਵੰਡ ਵੇਰਕਾ ਦਾ ਪੈ ਰਿਹਾ ਜੋ ਵੇਖ ਲਓ।
ਅੱਛਾ ਜੀ, ਲਓ ਜੀ।
ਹਾਂਜੀ, ਵੇਰਕਾ ਦੀ ਫੀਡ ਪੈ ਰਹੀ ਜੀ ਇਹਨੂੰ।
ਅੱਛਾ, ਵੇਰਕਾ ਦੀ ਫਿਟ ਪਾ ਰਹੀ।
ਹਾਂਜੀ ਹਾਂਜੀ, ਇਹ ਸੂਈ ਅੱਜ 15 ਦਿਨਾਂ ਦੀ ਸੂਈ ਜੀ।
ਇਹ ਵੀ ਚੰਗੇ ਦੁੱਧ ਚੱਲਦੀ ਪਈ ਹੈ ਜੀ ਇਹ? ਅੱਛਾ, 15 ਦਿਨ ਸੂਈ ਹੋਈ ਹੈ ਜੀ।
15-16 ਦਿਨਾਂ ਦੀ ਸੂਈ ਦੇ ਡਾਕਟਰ ਸਾਹਿਬ ਆਪਣੇ ਜਿਹੜੇ ਜਗਜੀਤ ਜੀ ਆ, ਉਹਨਾਂ ਨੇ ਮੇਲੇ ਦੇ ਵਿੱਚ ਦੋ ਪੈਰ ਦਾ ਜਿਹੜਾ ਐਲਾਨ ਕੀਤਾ ਵੀ ਦੋ ਪੈਰ ਦੇ ਵਿੱਚ ਲਿਆਓ।
ਹਾਂਜੀ ਹਾਂਜੀ,
ਉਹਨਾਂ ਨੇ ਫਿਰ ਸਪੈਸ਼ਲ ਇਨਵਾਈਟ ਕੀਤਾ ਵੀ ਜਗਜੀਤ ਸਰਪੰਚ ਮੱਝਾਂ ਲੈ ਕੇ ਆਵੇ। ਹਾਂਜੀ, ਤੇ ਫਿਰ ਅਸੀਂ ਉਹਦਾ PDF ਦੀ ਤਿਆਰੀ ਇਹਦੀ, ਤੇ ਡਾਕਟਰ ਸਾਹਿਬ ਨਾਲ ਵੀ ਫਿਰ ਪ੍ਰੇਮ ਹੈ।
ਹਾਂ, ਠੀਕ ਹੈ ਜੀ। ਓਕੇ ਜੀ।
ਫਿਰ ਕੱਚੀ ਮੱਝ ਚਲੋ ਛੇੜਨੀ ਕੀ ਹੈ, ਕੱਚੀ ਮੱਝ ਜਿੱਦਾਂ ਵੀ ਹੈ ਮਾੜਾ ਮੋਟਾ ਖਾ ਕੇ ਨਾਲ ਦਵਾਈਆਂ ਦੇ ਕੇ ਲਿਵਰ ਟੌਨਿਕ ਮਾੜਾ ਮੋਟਾ ਜੇ ਚੌਕਰ ਕੇ ਖਾ ਲੈਂਦੀ ਹੈ 20 ਕਿਲੋ।
ਨਹੀਂ, ਚਲੋ ਪ੍ਰੇਮ ਵੰਡਣਾ ਵੀ ਚਾਹੀਦਾ ਆ। ਹਾਂਜੀ ਹਾਂਜੀ, ਉਹ ਲਿਵਰ ਟਾਨਿਕ ਤਾਂ ਜ਼ਰੂਰੀ ਵੀ ਪਸ਼ੂ ਦਾ ਹਾਜ਼ਮਾ ਦਰੁਸਤ ਰਵੇ।
ਮਤਲਬ ਇੱਥੇ ਬੰਨ ਕੇ ਜ਼ਰੂਰੀ ਹੈ ਨਾ, ਘਰ ਤੇ ਨਹੀਂ ਦੇਣਾ ਇਹਨੂੰ ਕੀ ਦੇਣਾ।
ਹਾਂਜੀ, ਹਾਂ, ਠੀਕ ਹੈ ਜੀ।
ਤੇ ਵੇਖੋ ਜੋ ਮਤਲਬ ਤਾਜ਼ੀ ਮੱਝ ਆ ਕਿੰਨਾ ਕਰਦੀ, 16 ਕਰਦੇ, 18 20 ਕਰਦੇ, ਇਹਦੇ ਹੁਣ ਇਹਦੇ ਹੱਥ ਆ।
ਬਿਲਕੁਲ ਠੀਕ ਹੈ ਜੀ।
ਹਾਂਜੀ, ਜਿੰਨਾ ਦੁੱਧ ਘਰ ਹੀ ਘੱਟ ਵੀ ਸਕਦੀ ਹੈ ਤੇ ਵੱਧ ਵੀ ਸਕਦੀ ਹੈ।
ਵਧ ਵੀ ਸਕਦੀ ਹੈ ਜੀ।
ਹਾਂਜੀ
ਠੀਕ ਹੈ ਜੀ। ਉਹ ਤਾਂ ਮੌਕੇ ਦਾ ਕੋਈ ਪਤਾ ਨਹੀਂ ਅਜੇ ਨਾ।
ਆਹ ਇਹਦੇ ਮਗਰ ਕੱਟੀ ਹੈ ਜੀ, ਇਹ ਮੱਝ ਦੇ ਮਗਰ ਜਿਹੜੇ ਜਿਹੜੇ ਪੈਰ ਆ,
ਅੱਛਾ ਜੀ। ਤੇ ਲਓ ਜੀ, ਐਸੇ ਮੱਝ ਦੇ ਮਗਰ।
ਇਹ ਕਿਹੜੇ ਬੋਲਦੀ ਹੈ ਜੀ?
ਇਹ ਆਪਣਾ ਬੋਲਿਆ ਜੀ, ਉਧਰ ਲੋਕਲ ਬੋਲਿਆ।
ਅੱਛਾ ਜੀ,
ਇਹਦਾ ਆਹ ਚੈੱਕ ਕਰੋ ਜੀ,
ਫੇਸ ਕੁਆਲਿਟੀ ਬਹੁਤ ਸੋਹਣੀ ਆ, ਅੱਖਾਂ ਦੀ ਮਾਰਕਿੰਗ।
ਇਹਦੀ ਮਾਂ ਦੇ ਇਹਦੇ ਪੈਰ ਜਿਹੜੇ ਆ, ਉਹ ਚਾਰ ਪੈਰ ਹੀ ਨਹੀਂ, ਮਤਲਬ ਥੋੜੀ ਜਿਹੀ ਐਵੇਂ ਮਗਰਲੇ ਪੈਰਾਂ ਦੇ ਵਾਈਡਨੈਸ ਆ।
ਹਾਂਜੀ। ਅੱਛਾ ਜੀ।
ਤੇ ਕੱਟੀ ਨੇ ਵੇਖੋ ਕਿੰਨਾ ਦਾ ਮਾਂ ਦਾ ਬੱਲ ਆ ਉੱਤੇ, ਸਿਰ ਦਾ ਸਿਰਫ ਇੰਨਾ ਕੀ ਤੇ ਕੱਟੀ ਗੱਡੀ ਆ।
ਕੱਟੇ
ਇਹ ਤਾਂ ਮਤਲਬ ਕੋਈ ਵੱਡਾ ਕਾਰਨ ਨਹੀਂ ਹੁੰਦਾ ਵੀ ਇਹ ਟੇਢੀ ਧਾਰੀ ਆ ਜਾਏ ਜਾਂ ਨਾ ਆਵੇ।
ਉਹਨਾਂ ਦੇ ਕਰੈਕਟਰ ਜਿਹੜੇ ਉਹ ਨੀਲੀ ਰਾਵੀ ਦੇ ਹੋਣੇ ਚਾਹੀਦੇ ਆ।
ਨੀਲੀ ਰਾਵੀ ਦੇ ਹੋਣੇ ਚਾਹੀਦੇ ਨੇ।
ਨੀਲੀ ਰਾਵੀ ਦੇ ਕਰੈਕਟਰ ਹੋਣੇ ਚਾਹੀਦੇ ਜੀ।
ਹਾਂਜੀ ਹਾਂਜੀ। ਬਾਕੀ ਇਹ ਮੱਝ ਦੇ ਜਿਹੜੇ ਨਾ ਬਹੁਤ ਗੁਣ ਆ, ਮਤਲਬ ਜਿਹੜੇ ਕਿ ਠੰਡੀ ਧੀਰੀ ਬੜੀ ਹੈ, ਮਾਲਕ ਨਾਲ ਤੇ ਪ੍ਰੇਮ ਬੜਾ ਕਰਦੀ।
ਨਹੀਂ ਵੀ ਠੰਡਾ ਪਸ਼ੂ ਆ ਜਿਹੜਾ ਵੀ ਬਾਹਰ ਆ ਕੇ ਪ੍ਰਦਰਸ਼ਨ ਕਰੂਗਾ, ਚੰਗਾ ਦੁੱਧ ਕੱਢੂਗਾ ਜੀ।
ਹਾਂਜੀ, ਬਿਲਕੁਲ। ਇਹ ਦੋਵੇਂ ਮੱਝਾਂ ਵੇਖ ਲਓ ਜੀ, ਇੱਕ ਥਾਂ ਤੇ ਖਲੋਤੀਆਂ ਰਮਾ ਨਾ ਸ਼ਾਂਤ ਮੱਝਾਂ, ਕੋਈ ਇਹਨਾਂ ਨੂੰ ਲੱਥੀ ਚੜੀ ਨਹੀਂ ਆ ਮੌਸਮ ਦੀ ਜਾਂ ਕਿੱਦਾਂ, ਆਪਣੇ ਖਲੋਤੀਆਂ ਵਾ।
ਹਾਂਜੀ। ਇਹ ਜਿਹੜੇ ਨਹੀਂ ਬਹੁਤ ਵਧੀਆ ਤੁਸੀਂ ਪਸ਼ੂ ਲੈ ਕੇ ਪਹੁੰਚੇ ਹੋ।
ਹਾਂਜੀ।
ਤੇ ਉਹਦੇ ਮਗਰ ਕਿਹੜਾ ਸੀਮਨ ਲੱਗਿਆ ਸੀ ਕਿ ਉਹ ਵੀ ਆਪਣਾ ਕੋਈ?
ਉਹ ਜਿਹੜੀ ਜੀ ਮੱਝ ਜੀ, ਉਹਦਾ ਆਪਾਂ DNA ਕਰਾਵਾਂਗੇ, ਫਿਰ ਸਾਰੇ ਸੱਜਣਾਂ ਨੂੰ ਉਹਦੇ ਬਾਰੇ ਕੱਟੇ ਬਾਰੇ ਦੱਸ ਦਾਂਗੇ ਜੀ ਕਿਹੜੇ ਕੱਟੇ ਦਾ। ਵਿਦ DNA ਕਰਾ ਕੇ ਸਾਰਾ ਕੁਝ ਦੱਸਾਂਗੇ, ਔਰ ਕੱਟੇ ਦੀ ਲੋਕਾਂ ਨੂੰ ਹਿੰਟ ਦੇ ਦਿੰਦੇ ਕਿਹੜੇ ਦਾ, ਆਪੇ ਬੁੱਝਣਾ ਉਹਨਾਂ ਨੇ, ਦੱਸ ਦਿੰਦੇ ਆ।
ਅੱਛਾ ਠੀਕ। ਅੱਛਾ ਜੀ। ਹਾਂਜੀ।
ਲਓ ਜੀ।
ਇੱਕ ਮਹੀਨਾ।
ਕਰਿਓ, ਰੱਖਿਓ ਕੈਮਰਾ ਨੂੰ ਲਾਗੇ।
ਲਓ ਵੀ ਪ੍ਰੋਪਰ।
ਇਹ ਜਿਹੜੇ ਜਿਹੜੇ ਜਾਣਕਾਰ ਬੰਦੇ ਉਹਨਾਂ ਬੁੱਝ ਲੈਣਾ ਵੀ ਇਹ ਕਿਹੜੇ ਝੋਟੇ ਦਾ। ਬਾਕੀ ਸਾਰਾ ਕੁਝ DNA ਕਰਾ ਕੇ ਫਿਰ ਦੱਸਾਂਗੇ ਜੀ ਕਿਹੜੇ ਝੋਟੇ ਦਾ ਜੀ, ਦੱਸ ਦਾਂਗੇ, ਕੋਈ ਗੱਲ ਨਹੀਂ।
ਹਾਂਜੀ। ਉਹ ਬੱਚੇ ਦੀ ਤੁਸੀਂ ਹਨੇਰੇ ਦੇ ਵਿੱਚ ਦੀ ਅੱਖ ਦੀ ਫੇਸ ਕੁਆਲਿਟੀ ਦੀ ਤੇ ਬੋਡੀ ਸਟਰਕਚਰ ਦਾ ਸਾਰਾ।
ਹਾਂਜੀ। ਇਹ ਫੋਰਡ ਮੱਝ ਦਾ ਕੱਟਾ ਜੀ, ਅੱਜ 30 ਦਿਨਾਂ ਦਾ ਕੱਟਾ ਹੈ।
ਅੱਛਾ ਜੀ, ਜਿਹੜਾ ਫੋੜ।
ਕੱਟੇ ਦਾ ਵਜੂਦ ਵੇਖੋ, ਬੇਲ ਲੈਂਥ ਵੇਖੋ, ਮਜ਼ਬੂਤੀ ਵੇਖੋ ਇਹਦੀ।
ਹਾਂਜੀ। ਬਹੁਤ ਸ਼ਾਨਦਾਰ ਕੱਟਾ ਆਇਆ ਜੀ।
ਹਾਂਜੀ।
ਕੁਆਲਿਟੀ ਬਹੁਤ ਚੰਗੀ ਹੈ।
ਇਹ ਕੱਟਾ ਟੇਢੀਆਂ ਧਾਰੀਆਂ ਵੀ ਪਾਊਗਾ ਤੇ ਮੱਥੇ ਦੇ ਬੱਲ ਵੀ ਪਾਊਗਾ, ਪੈਰ ਚਵੇਂ ਚਾਰ ਕਾਲੇ ਚਿੱਟੇ ਵੀ ਕੱਢੂਗਾ, ਦੋ ਵੀ ਕੱਢੂਗਾ, ਤਿੰਨ ਵੀ ਤੇ ਚਾਰ ਪੈਰ ਵੀ ਕਾਲੇ ਕੱਢੂਗਾ, ਉਹ ਵੀ ਪਿਓਰ ਚ ਕੱਢੂਗਾ।
ਉਹ ਪਿਓਰ ਦੇ ਕੱਢੂਗਾ।
ਹਾਂਜੀ।
ਇਹੋ ਹੀ ਪਿਓਰਟੀ ਦੀ ਨਿਸ਼ਾਨੀ ਹੈ।
ਤੇ ਇਹਦੇ ਜਿਹੜੇ ਬੱਚੇ ਆਉਣਗੇ ਮੇਲਿਆਂ ਦੇ ਵਿੱਚ ਪੈਂਦਿਆਂ ਪ੍ਰਦਰਸ਼ਨ ਵੀ ਚੰਗਾ ਕਰਿਆ ਕਰਨਗੇ।
ਪਿਓਰਟੀ ਜਿਹੜੀ ਚੀਜ਼ ਅਸੀਂ ਮੇਨ ਹੱਥ ਕਹਿੰਦੇ ਆ ਜੀ।
ਠੀਕ ਹੈ। ਕੋਈ ਖੁਦ ਬੱਚਾ ਆਪ ਚੌੜਾ ਆ ਜੰਮਦਾ ਹੀ ਤੇ ਬੱਚੇ ਵੀ ਉਹੋ ਜਿਹੇ ਚੰਗੀ ਪੈਦਾ ਕਰੂਗਾ।
ਮੈਂ ਨਾ ਜੀ ਬਸ ਇੱਥੇ ਠੀਕ ਹੈ। ਹਾਂਜੀ।
ਤੁਸੀਂ ਆਪਣਾ ਪਿੰਡ ਦਾ ਪ੍ਰੋਪਰ ਐਡਰੈਸ ਦੱਸੋ ਜੀ, ਤੁਹਾਡਾ ਪਿੰਡ ਆ ਵੀ ਅੰਮ੍ਰਿਤਸਰ ਦੇ ਵਿੱਚ ਆ, ਕਿਹੜੇ ਰੋਡ ਦੇ ਉੱਤੇ ਪਿੰਡ ਹੈ ਜੀ?
ਆਪਣਾ ਜੀ ਮੇਰਾ ਪਿੰਡ ਆ ਰਾਜੀਆਂ ਤੇ ਭਲਾ ਪਿੰਡ ਸ਼ੂਗਰ ਮਿਲ ਦੇ ਸਾਹਮਣੇ ਆ।
ਠੀਕ ਹੈ ਜੀ।
ਤੇ ਸਾਨੂੰ ਇਹਦਾ ਇਹ ਵੀਰ ਦਾ ਪਿੰਡ ਮੋਤਲਾ ਵਾ, ਇਹ ਆਈ ਨਾਲੇ ਤੋਂ ਥੋੜਾ ਟੱਪ ਗਏ ਆ।
ਮੋਤਲਾ ਅਜਨਾਲੇ ਦੇ ਕੋਲ ਜੀ। ਟੱਪ ਗਏ ਜੀ।
ਸਾਡੇ ਜਾਣੀ ਕਿ ਅੰਮ੍ਰਿਤਸਰ ਸਾਨੂੰ 40 ਕਿਲੋਮੀਟਰ ਆ ਤੇ ਲਾਹੌਰ ਸਾਨੂੰ 25 ਕਿਲੋਮੀਟਰ ਆ।
ਹਾਂਜੀ। 25 ਕਿਲੋਮੀਟਰ ਜੀ, ਯਾਨੀ ਕਿ
ਸਾਡਾ ਆਪਸੀ ਫਾਸਲਾ 5-7 ਕਿਲੋਮੀਟਰ ਦਾ
ਹਾਂ,
ਬਾਰਡਰ ਬੈਲਟ ਵਾਲੇ ਆ।
ਆ ਬਾਰਡਰ ਬੈਲਟ ਹੈ ਜੀ, ਬਾਰਡਰ ਬੈਲਟ ਵਾਲੇ
ਬਾਰਡਰ ਏਰੀਆ
ਬਾਰਡਰ ਬੈਲਟ ਵਾਲੇ ਜੀ।
ਬਾਰਡਰ ਨਾਲ ਬਿਲਕੁਲ ਸਾਡੇ।
ਆਏ ਆ ਸਾਰੇ।
ਓਕੇ ਜੀ, ਠੀਕ ਹੈ
ਹਾਂ ਹਾਂਜੀ।
ਜੀ, ਧੰਨਵਾਦ
ਧੰਨਵਾਦ ਤੁਹਾਡਾ ਜੀ ਇਹਦੀ ਜਾਣਕਾਰੀ ਦੇਣ ਲਈ।
ਤੇ ਬਾਕੀ ਤੁਹਾਡਾ ਵੀ ਧੰਨਵਾਦ ਜੀ, ਤੁਹਾਡੇ ਚੈਨਲ ਦੇ ਸਰੋਤਿਆਂ ਦਾ
ਸਾਰੇ ਸਾਰੇ
ਜੀ।
ਧੰਨਵਾਦ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਸਪੈਸ਼ਲ ਜਿੱਦਾਂ ਮੱਝਾਂ ਦੇ ਕਰਕੇ ਆਏ ਤੇ ਨਾਲੇ ਬਹੁਤ ਪ੍ਰੇਮ ਹੈ ਜੀ ਤੁਹਾਡਾ।
ਹਾਂਜੀ ਹਾਂਜੀ, ਸਾਰੇ ਵੀਰਾਂ ਦਾ ਨਾਲ ਧੰਨਵਾਦ।
ਹਾਂ, ਨਹੀਂ ਤੇ ਬਹੁਤ ਪਸ਼ੂ ਆ ਤੇ ਤੁਹਾਡਾ ਫਰਜ਼ ਵੀ ਬਣਦਾ ਹੈ ਚੰਗੇ ਪਸ਼ੂ ਨੂੰ ਦਿਖਾਉਣ ਦਾ ਜੀ।
ਕੋਈ ਨਹੀਂ, ਬਹੁਤ ਬਹੁਤ ਵਧੀਆ ਕੰਮ ਕਰਦੇ ਤੁਸੀਂ, ਵਧੀਆ ਵੀਡੀਓ ਤੁਹਾਡੀ।
ਹਾਂਜੀ, ਧੰਨਵਾਦ ਜੀ।
ਧੰਨਵਾਦ।
ਧੰਨਵਾਦ।
ਦੋਸਤੋ ਸਤਿ ਸ੍ਰੀ ਅਕਾਲ, Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਆਪਾਂ ਅੱਜ ਪਹੁੰਚੇ ਹਾਂ ਧਨੌਲਾ ਮੇਲੇ ਦੇ ਵਿੱਚ, BFA ਦਾ ਮੇਲਾ ਆ। ਜਿਹੜੇ ਵੀ ਨਵੇਂ ਜਿਹੜੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਆਪਾਂ ਮੇਲੇ ਦੀ ਆਉਣ ਵਾਲੇ ਦਿਨਾਂ ਦੇ ਵਿੱਚ 30, 1, 2 ਤੇ 3 ਦੀ ਪੂਰੀ ਕਵਰੇਜ ਦੇਵਾਂਗੇ, ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ ਤੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ। ਤੇ ਆਪਾਂ ਮੇਲੇ ਦੇ ਵਿੱਚ ਜਿਹੜੀਆਂ ਮੱਝਾਂ ਆਈਆਂ ਉਹਨਾਂ ਦੀ ਪ੍ਰੋਪਰ ਤੁਹਾਨੂੰ ਡਿਟੇਲ ਦਿੰਦੇ ਹਾਂ। ਵਿੱਚ ਮੋਟੇ ਮੋਟੇ ਨੇ ਸਾਰਿਆਂ ਦੇ ਦੇ ਸਕਦੇ, ਕੋਈ ਬੱਚਾ ਬਣ ਗਿਆ, ਬਿਲਕੁਲ ਬੜੀ ਲੰਮੀ ਬਣ ਜੂਗੀ। ਸਭ ਤੋਂ ਪਹਿਲਾਂ ਸਟਾਰਟਿੰਗ ਆਪਾਂ ਇਸ ਮੱਝ ਤੋਂ ਹੀ ਕਰਦੇ ਹਾਂ। ਜਿਵੇਂ ਆਹ ਮੱਝ ਸਾਹਮਣੇ ਖੜੀ ਆ, ਇਹ ਟੈਂਕ ਬੁੱਲ ਦਿੱਤੀ ਆ ਜੀ, ਮੇਲੇ 'ਚ ਪਹੁੰਚੀ ਆ। ਤੇ ਇਧਰ ਮਨਜੀਤ ਬੈਸ ਵਾਲਾ ਆ ਗਿਆ। ਦੋਨੇ ਮੱਝ, ਇਤਨੇ ਮੱਝਾਂ ਉਸੇ ਦੀਆਂ ਹੀ ਆ। ਤੇ ਇਹ ਮੱਝਾਂ ਦੋ ਮੋਹਰਾ ਕੈਟਾਗਰੀ 'ਚ ਪਈਆਂ, ਚੰਗੇ ਦੁੱਧ ਚੱਲਦੀਆਂ ਜੀ। ਸੈਂਟਰ 'ਚ ਮੱਝ ਖੜੀ ਆ, ਇਹ ਇੱਕ ਖੇਤਰ ਤੇ ਮੇਲਾ ਵੀ ਜਿੱਤ ਕੇ ਆਈ ਆ। ਇਹ ਮੱਝ ਚੰਗੇ ਦੁੱਧ ਤੇ ਮੇਲਾ ਜਿੱਤਿਆ ਮੱਝਾਂ ਆਈਆਂ ਤੇ ਤੁਸੀਂ ਦੇਖ ਸਕਦੇ ਹੋ ਤੇ ਪ੍ਰੋਪਰ ਡਿਟੇਲ ਤੁਹਾਨੂੰ ਦਿੰਦੇ ਆ ਜੀ।
ਬਾਕੀ ਜੋ ਲਾਈਵ ਮਿਲਕਿੰਗ ਹੋਣੀਆਂ ਗੀਆਂ ਤਿੰਨ ਚਾਰੇ ਦਿਨ, ਉਹ ਲਾਈਵ ਮਿਲਕਿੰਗ ਜੋ ਵੀ ਹੋਣੀ ਆ ਉਹ ਸਾਰੀ ਉਹ ਵੀ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਦੇਖਣ ਨੂੰ ਮਿਲੂਗੀ। ਸਾਰੀ ਲਾਈਵ ਮਿਲਕਿੰਗ ਆਪਾਂ ਲਾਈਵ ਕਰਾਂਗੇ, ਮਤਲਬ ਕਿ ਟੋਟਲ A to Z ਆਪਾਂ ਤੁਹਾਨੂੰ ਮੇਲਾ ਸਾਰਾ ਆਪਣੇ ਚੈਨਲ ਦੇ ਉੱਤੇ ਦਿਖਾਵਾਂਗੇ ਤੇ ਤੁਸੀਂ ਆਪਣੇ ਚੈਨਲ ਦੇ ਨਾਲ ਜੁੜ ਸਕਦੇ ਹੋਗੇ। ਤੇ ਅੱਜ ਤੁਹਾਨੂੰ ਆਪਾਂ ਜੋ ਮਿਲਕਿੰਗ ਵਾਲੀਆਂ ਮੱਝਾਂ, ਉਹ ਸਾਰੀਆਂ ਤੁਹਾਨੂੰ ਆਪਾਂ ਮੱਝਾਂ ਦਾ ਮਾਹੌਲ ਦਿਖਾਉਣੇ ਆ ਵੀ ਕਿੰਨੇ ਕੁ ਪਸ਼ੂ ਆਏ ਹੈਗੇ, ਕਿਹੜੇ ਕਿਹੜੇ ਮਤਲਬ ਕਿ ਪਸ਼ੂ ਆਏ ਹੋਏ ਆ। ਚੈਨਲ ਦੇ ਨਾਲ ਜੁੜੇ ਰਹੋ ਐਂਡ ਤੱਕ ਤੇ ਤੁਹਾਨੂੰ ਆਪਾਂ ਸਾਰਾ ਗੇੜਾ ਦੇ ਕੇ ਸਾਰੇ ਪਸ਼ੂ ਦਿਖਾਉਣੇ ਆ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਦੋਸਤੋ, ਜਿਹੜੀ ਸਾਹਮਣੇ ਝੋਟੀ ਤੁਸੀਂ ਦੇਖ ਰਹੇ ਹੋ, ਇਹ ਚੂੜ ਚੱਕ ਵਾਲੇ ਕੋਹੀਨੂਰ ਦੀ ਝੋਟੀ ਹੈ ਤੇ ਇਹ ਵੀ ਬਹੁਤ ਸ਼ਾਨਦਾਰ ਝੋਟੀ ਹੈ ਤੇ ਇਹਦੇ ਮਗਰ ਬੱਚਾ ਵੀ ਬਹੁਤ ਸ਼ਾਨਦਾਰ ਹੈ। ਤੇ ਇਹ ਝੋਟੀ ਮੇਲੇ 'ਚ ਕੀ ਕਰਦੀ ਹੈ, ਇਹ ਲਾਸਟ ਦਿਨ ਤੁਹਾਨੂੰ ਦੱਸਾਂਗੇ ਕਿ ਬੱਚਾ ਕਿਹੜੇ ਸੀਮਨ ਦਾ ਜਾਂ ਕਿਵੇਂ ਵੀ ਆ, ਪਰ ਚੰਗਾ ਬੱਚਾ ਆ। ਤੇ ਇੱਕ ਤੋਂ ਇੱਕ ਮੇਲੇ 'ਚ ਟੌਪ ਮੱਝਾਂ ਪਹੁੰਚ ਗਏ ਆ। ਜਿੰਨੇ ਵੀ ਵੀਰ ਜੁੜੇ ਮੇਲੇ 'ਚ ਪਹੁੰਚੇ ਆ ਤੇ ਆਪਾਂ ਉਹਨਾਂ ਸਾਰਿਆਂ ਦਾ ਸਵਾਗਤ।